ਕੀ ਨਾਂ ਜੀ ਆਪਣਾ?
ਮੇਰਾ ਅੰਜੂ ਵਾਲੀਆ।
ਕਿਹੜੇ ਮਹੱਲੇ ਦੇ ਰਹਿਣ ਵਾਲੇ ਆ ਜੀ?
ਅਸੀਂ ਖਾਲਸਾ ਇਨਕਲੇਵ ਦੇ।
ਮਾਮਲਾ ਸੀ ਕਿ ਤੁਹਾਡੇ ਜਿਹੜੇ ਬੇਟੇ ਤੇ ਹਮਲਾ ਕੀਤਾ ਕੁਝ ਮੁੰਡਿਆਂ ਨੇ?
ਹਾਂਜੀ, ਮੇਰਾ ਬੇਟਾ ਤਾਂ ਘਰੋਂ ਖੇਡਣ ਗਿਆ ਹੋਇਆ ਸੀਗਾ ਗੇਮ ਤੇ, ਤੇ ਪਤਾ ਨਹੀਂ ਸਟਾਫ ਇੰਨਾ ਨਰਵਸ ਹੋ ਗਏ ਸੀਗੇ ਕਿ ਪਤਾ ਨਹੀਂ ਇੰਨਾ ਬਚਣਾ ਆ ਕਿ ਨਹੀਂ। ਇੱਥੇ ਸਾਰਿਆਂ ਨੇ ਰੈਫਰ ਕਰਤਾ ਸੀਗਾ। ਸੱਟ ਬਹੁਤ ਜ਼ਿਆਦਾ ਮੁੰਡਿਆਂ ਨੇ ਮਾਰੀ ਆ। ਹਾਂਜੀ।
ਮਾਰਿਆ ਕਿਉਂ ਸੀ ਮੈਡਮ ਇਹਨਾਂ ਦੇ?
ਮਾਰਿਆ ਤਾਂ ਮੈਨੂੰ ਵੀ ਇਸ ਚੀਜ਼ ਦਾ ਨਹੀਂ ਪਤਾ। ਇਹਦੇ ਕੋਲ ਇਹ ਕਹਿੰਦਾ ਮੇਰੇ ਕੋਲ ਪੈਸੇ ਵਗੈਰਾ ਮੰਗਦੇ ਸੀਗੇ ਤੇ ਮੈਂ ਉਹਨਾਂ ਨੂੰ ਨਾ ਕਰ ਦਿੱਤੀ, ਗਾਲਾਂ ਕੱਢਣ ਲੱਗ ਗਏ ਤੇ ਮਾਰਨਾ ਸ਼ੁਰੂ ਕਰਤਾ। ਵੀਡੀਓ ਵਿੱਚ ਵੀ ਸਾਰਾ ਕੁਝ ਇਹੀ ਦਿਖ ਰਿਹਾ ਆ। ਅਸੀਂ ਵੀਡੀਓ ਕਢਾਈ ਆ, ਉਹਦੇ ਵਿੱਚ ਵੀ ਸਾਰਾ ਕੁਝ, ਇਹਦਾ ਕੋਈ ਕਸੂਰ ਹੀ ਨਹੀਂ ਹੈਗਾ।
ਕਿੰਨੇ ਕੁ ਸਾਲ ਦੀ ਉਮਰ ਆ ਤੁਹਾਡੇ ਬੇਟੇ ਦੀ?
ਮੇਰਾ ਤਾਂ 15 16 ਸਾਲ ਦਾ ਆ।
ਕਿੱਥੇ ਸੀਗੇ ਇਹ ਇਸ ਟਾਈਮ ਜਦੋਂ ਇਹਨਾਂ ਦੇ ਵਾਰਦਾਤ ਹੋਈ ਸੀ?
ਵਾਰਦਾਤ ਉਹ ਗੇਮ ਸੈਂਟਰ ਆ, ਮੈਨੂੰ ਵੀ ਇੰਨਾ ਪਰ ਨੀਟੇ ਦੇ ਸ਼ਾਇਦ ਕੋਲ ਗੇਮ ਸੈਂਟਰ ਆ, ਉੱਥੇ ਸੀਗੇ ਨੀਚੇ ਬੇਸਮੈਂਟ 'ਚ।
ਕਾਹਦੇ ਨਾਲ ਹਮਲਾ ਕੀਤਾ ਮੁੰਡੇ ਤੇ?
ਜਿਹੜੀ ਉਹ ਸਟਿੱਕ ਆ, ਉਹਨਾਂ ਨੇ ਉੱਥੇ ਵੀ ਹਮਲਾ ਕੀਤਾ, ਬਾਅਦ ਚੋਂ ਬਾਹਰ ਜਾ ਕੇ ਵੀ ਬਹੁਤ ਕੀਤਾ ਆ। ਕੁਝ ਵੀ ਕਰ ਸਕਦੇ ਸੀ, ਜਿਹੜਾ ਐਡੀ ਪੂਰਾ ਉਹਦਾ ਜਵਾੜਾ ਸਾਰਾ ਟੁੱਟ ਗਿਆ ਹੋਇਆ ਵਾ ਕਿ ਇੱਥੇ ਸਾਰਿਆਂ ਨੇ ਜਵਾਬ ਦਿੱਤਾ, DMC ਇਹਦਾ ਆਪਰੇਟ ਹੋਇਆ ਵਾ।
ਕਿੰਨੇ ਮੁੰਡੇ ਸੀਗੇ ਜਿਹੜੇ ਹਮਲਾ ਕੀਤਾ ਜਿਨ੍ਹਾਂ ਨੇ?
ਚਾਰ ਪੰਜ ਮੁੰਡੇ ਸੀਗੇ।
ਤੇ ਲਾਗ ਡਾਟ ਆ ਮੈਡਮ ਕੋਈ ਪੁਰਾਣੀ ਇਹਨਾਂ ਦੀ?
ਨਹੀਂ, ਪਹਿਲੇ ਵੀ ਇਹਨਾਂ ਨੇ ਥੋੜੇ ਟਾਈਮ ਘੇਰਿਆ ਸੀਗਾ ਇਹਨੂੰ ਤੇ ਵਾਰਨਿੰਗ ਵਗੈਰਾ ਦਿੰਦੇ ਸੀਗੇ ਤੇ ਕੋਈ ਪਤਾ ਨਹੀਂ ਕਿਹੜੇ ਮਾਮਲੇ ਵਿੱਚ ਇਹਨੂੰ ਫਸਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਸੀ, ਪਰ ਉਦੋਂ ਵੀ ਇਹ ਇਦਾਂ ਨਹੀਂ ਤਾਂ, ਪਰ ਹੁਣ ਤਾਂ ਇਹਨਾਂ ਨੇ ਜ਼ਿਆਦਾ ਹੀ ਅਟੈਕ ਕੀਤਾ ਆ। ਮੈਨੂੰ ਪਲੀਜ਼ ਮੇਰੇ ਲਈ, ਮੇਰੇ ਬੇਟੇ ਵਾਸਤੇ ਨਾ ਥੋੜਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਵੇ, ਐਨ ਫੜਿਆ ਜਾਵੇ ਉਹਨਾਂ ਨੂੰ।
ਤੇ ਗ੍ਰਿਫਤਾਰੀ ਹੋਈ ਮੁੰਡਿਆਂ ਦੀ ਕਿ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ, ਇੱਥੇ ਹੀ ਘੁੰਮਦੇ ਫਿਰਦੇ ਆ, ਕੋਈ ਕਾਰਵਾਈ ਨਹੀਂ ਪੁਲਿਸ ਕਰ ਰਹੀ ਹੈਗੀ।
ਪਰਚਾ ਦਰਜ ਹੋਇਆ ਉਹਨਾਂ ਦੇ?
ਹਾਂਜੀ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਸੀ ਤੁਸੀਂ?
ਅਸੀਂ ਸਿਟੀ ਥਾਣੇ।
ਤੇ ਤੁਹਾਡੀ ਹੋਈ ਗੱਲਬਾਤ ਕੋਈ SHO ਸਾਹਿਬ ਨਾਲ ਕੋਈ?
ਹਾਂਜੀ, SHO ਸਾਹਿਬ ਨਾਲ ਹੋਈ ਸੀਗੀ। ਉੱਥੇ DMC ਵੀ ਬਿਆਨ ਲੈਣ ਆਏ ਸੀ, ਪਰ ਇਹ ਬਿਆਨ ਦੇ ਉਦੋਂ ਬੋਲ ਨਹੀਂ ਸਕਦਾ ਸੀਗਾ ਕੁਝ ਵੀ। ਜਿੱਦਾਂ ਹੁਣ ਥੋੜਾ ਠੀਕ ਆ, ਹੁਣ ਬੋਲ ਕੇ ਇਹਨੇ ਸਾਨੂੰ ਸਾਰਾ ਕੁਝ ਦੱਸਿਆ। ਉਹਦੇ ਵਿੱਚ ਸੁੱਖ ਬਸਰਾ ਆ ਔਰ ਹਰਮਨ ਪੰਡਿਤ, ਸ਼ਿਵਮਪੁਰੀ।
ਅੱਛਾ, ਇਹਨਾਂ ਮੁੰਡਿਆਂ ਨੇ ਹਮਲਾ ਕੀਤਾ ਸੀਗਾ?
ਹਾਂਜੀ।
ਕਾਰਨ ਨਹੀਂ ਮੈਡਮ ਸਾਰਾ ਸਾਹਮਣੇ ਆਇਆ, ਜਿੱਦਾਂ ਹੁਣ ਮੁੰਡਾ ਤੁਹਾਡਾ ਗੇਮ ਖੇਡਣ ਗਿਆ ਸੀ ਉੱਥੇ?
ਹਾਂਜੀ।
ਤੇ ਅਸੀਂ ਵੀ ਵੀਡੀਓ ਦੇਖੀ ਆ, ਸਟਿੱਕ ਮਾਰਦੇ ਵੀ ਉਹਦੇ ਵਿੱਚ।
ਹਾਂਜੀ।
ਤੇ ਸਟਾਰਟਿੰਗ ਕਿੱਥੋਂ ਹੋਈ ਸੀ ਗੱਲਬਾਤ ਇਹਨਾਂ ਦੀ ਉੱਥੇ ਅੰਦਰ?
ਸਟਾਰਟਿੰਗ ਬਸ ਗਾਲਾਂ ਵਗੈਰਾ ਕੱਢਦੇ ਸੀਗੇ ਤੇ ਇੱਕੋ ਪੈਸੇ ਮੰਗਦੇ ਸੀਗੇ ਕਿ ਮੇਰਾ ਬਰਥਡੇ ਆ, ਸੈਲੀਬ੍ਰੇਟ ਕਰਨਾ ਵਾ, ਤੇ ਇਹਨੇ ਨਾ ਕਰ ਦਿੱਤੀ ਤਾਂ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਗਾਲਾਂ ਉਹਨੇ ਕੱਢੀਆਂ। ਇਹਨੇ ਇੱਕ ਜਵਾਬ ਦਿੱਤਾ ਤਾਂ ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ।
ਹੈਗੇ ਯਾਰ ਦੋਸਤ ਸੀਗੇ ਇਹਨਾਂ ਦੇ ਉਹ ਪਹਿਲਾਂ?
ਨਹੀਂ, ਯਾਰ ਦੋਸਤ ਤਾਂ ਨਹੀਂ ਸੀਗੇ, ਇੰਨਾ ਜਾਣ ਪਛਾਣ ਹੈ ਨਹੀਂ ਸੀ। ਜਿੱਦਾਂ ਗੇਮ ਸੈਂਟਰ ਖੇਲਦੇ ਆ, ਬਸ ਮਾੜਾ ਮੋਟਾ ਜਾਣ ਪਛਾਣ ਸੀ, ਜ਼ਿਆਦਾ ਨਹੀਂ ਸੀਗੀ।
ਤੇ ਜਿਹੜੀਆਂ ਫੋਟੋਆਂ ਦਿਖਾਈਆਂ, ਸਿਰਫ ਆਹੀ ਮੁੰਡੇ ਸੀਗੇ ਵਿੱਚ?
ਹਾਂਜੀ, ਬਾਕੀ ਹੋਰ ਵੀ ਮੁੰਡੇ ਆ, ਹੱਲੇ ਮੈਨੂੰ ਚੰਗੀ ਤਰ੍ਹਾਂ ਕਲੀਅਰ ਨਹੀਂ ਪਤਾ ਲੱਗਾ ਹੈਗਾ। ਜਦੋਂ ਪਤਾ ਲੱਗਦਾ ਤਾਂ ਫਿਰ ਮੈਂ ਉਹਨਾਂ ਦਾ ਨਾਮ ਵੀ ਦੱਸ ਦੂੰਗੀ।
ਤੇ ਪਰਚਾ ਦਰਜ ਕਰ ਦਿੱਤਾ ਪੁਲਿਸ ਨੇ?
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ, ਹੁਣ ਕੀ ਤੁਹਾਡੀ ਮੰਗ ਕੀ ਹੈ ਹੁਣ?
ਹੁਣ ਬਸ ਇਹੀ ਹੈ ਕਿ ਉਹਨਾਂ ਤੇ ਮਤਲਬ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਹੈ। ਉਹਨਾਂ ਨੇ ਮੇਰੇ ਮੁੰਡੇ ਤੇ ਜਾਨਲੇਵਾ ਹਮਲਾ ਕੀਤਾ ਔਰ ਇੰਨਾ ਜ਼ਿਆਦਾ ਮਾਰਿਆ, ਸਾਰੀ ਉਮਰ ਲਈ ਕੱਜ ਉਹਦੇ ਵਿੱਚ ਪੈ ਗਿਆ ਹੋਇਆ ਆ, ਪੂਰਾ ਉਹਦਾ ਜਵਾੜਾ ਤੋੜਤਾ ਆ। ਇੱਥੇ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, DMC ਇਹਦਾ ਆਪਰੇਸ਼ਨ ਹੋਇਆ ਵਾ।
ਤੇ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਫਿਰ?
ਫਿਰ ਨਹੀਂ ਤਾਂ ਅਸੀਂ ਵੀ ਪੁਲਿਸ ਥਾਣੇ ਦੇ ਬਾਹਰ ਮੈਂ ਧਰਨਾ ਲਵਾਉਂਗੀ ਜੇ ਸਾਡੀ ਕੁਝ ਨਹੀਂ ਸੁਣਵਾਈ ਹੋਊਗੀ ਤਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਸਖਤ ਕਾਰਵਾਈ ਕਰਨਾ ਚਾਹੁੰਦੀ ਹਾਂ। ਕੁਝ ਵੀ ਕਰ ਸਕਦੇ ਸੀ, ਮੇਰੇ ਮੁੰਡੇ ਦੀ ਜਾਨ ਵੀ ਜਾ ਸਕਦੀ ਸੀਗੀ।
ਕਿੰਨਾ ਟਾਈਮ ਹੋ ਗਿਆ ਹਮਲਾ ਹੋਏ ਨੂੰ ਮੁੰਡੇ ਤੇ?
ਹੋਏ 4 ਤਰੀਕ ਦਾ ਆ।
ਦਸੰਬਰ ਦੀ?
ਹਾਂਜੀ।
ਤੁਹਾਡੇ ਕੋਲ ਫੋਟੋਆਂ ਵਗੈਰਾ ਹੈਗੀਆਂ ਉਹਨਾਂ ਦੀਆਂ, ਕੋਈ ਸ਼ਨਾਖਤ ਹੈਗੀ ਹੈ?
ਜਨਵਰੀ ਦੀ 4 ਤਰੀਕ ਦਾ ਆ।
ਜਨਵਰੀ 4 ਤਰੀਕ।
ਹਾਂਜੀ, ਮੇਰੇ ਕੋਲ ਫੋਟੋਆਂ ਹੈਗੀਆਂ ਆ। ਆ ਤੁਸੀਂ ਦੇਖਿਓ, ਆ ਮੁੰਡੇ ਆ।
ਤੇ ਮੈਡਮ, ਜਨਵਰੀ ਸਾਰੀ ਲੰਘ ਗਈ ਹੈ ਤੇ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਪਾਈ ਪੁਲਿਸ ਨੇ?
ਹਾਂਜੀ, ਆ ਦੇਖਿਓ, ਮੁੰਡਾ ਆਇਆ ਇੱਕ।
ਅੱਛਾ ਜੀ, ਦੋ ਆ ਮੁੰਡੇ ਜੀ।
ਹਾਂਜੀ, ਇੱਕ ਆ।
ਠੀਕ ਹੈ।